ਔਰ ਇੱਥੇ ਦੂਰੋਂ ਨੇੜੋਂ, ਦੇਸ਼ੋਂ ਵਿਦੇਸ਼ਾਂ ਤੋਂ ਸੰਗਤ ਬੜੀ, ਗਰਮੀਆਂ ਵਿੱਚ ਬਹੁਤ ਜ਼ਿਆਦਾ ਰਸ਼ ਸਾਡੇ ਕੋਲ ਰਹਿੰਦਾ ਹੈ। ਇਵਨ ਕਿ ਸਾਨੂੰ ਇੱਥੇ ਥਾਂ ਨਹੀਂ ਮਿਲਦੀ ਰਹਿਣ ਦੀ। ਗੁਰੂ ਨਾਨਕ ਸਾਹਿਬ ਜੀ ਦਾ ਇੱਥੇ ਚਰਨ ਸਥਾਨ ਮਟਨ ਸਾਹਿਬ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਸਥਾਨ ਹੈ। ਕਰੋਨਾ ਕਾਲ ਵਿੱਚ ਵੀ ਇਹ ਗੁਰਦੁਆਰਾ ਸਾਹਿਬ ਖੁੱਲ੍ਹੇ ਰਹੇ। ਸੰਗਤਾਂ ਨੇ ਨਿਤਨੇਮ ਕਰਨਾ, ਡੇਲੀ ਪ੍ਰਕਾਸ਼ ਕਰਨਾ, ਵਾਹਿਗੁਰੂ ਦੀ, ਅਕਾਲ ਪੁਰਖ ਦੀ ਬੜੀ ਬਖਸ਼ਿਸ਼ ਰਹੀ ਹੈ ਇੱਥੇ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਚੜ੍ਹਦੀ ਕਲਾ ਟਾਕਸ ਤੁਹਾਡਾ ਸਵਾਗਤ ਹੈ। ਸੋ ਅਸੀਂ ਅੱਜ ਇਸ ਪ੍ਰੋਗਰਾਮ ਦੇ ਜ਼ਰੀਏ ਤੁਹਾਨੂੰ ਖਾਸ ਤੌਰ ਤੇ ਉਹ ਪਾਵਨ ਤੇ ਪਵਿੱਤਰ ਸਥਾਨ, ਜਿੱਥੇ ਕਿ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਸਥਾਨ ਤੇ ਦਰਸ਼ਨ ਦਿੱਤੇ, ਪੂਰਾ ਇਤਿਹਾਸ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਜਿਹੜੀ ਕੋਸ਼ਿਸ਼ ਆ ਉਹ ਅਸੀਂ ਕਰਾਂਗੇ। ਸੋ ਬਿਲਕੁਲ ਇਹ ਕਸ਼ਮੀਰ ਦੇ ਵਿੱਚ ਸਥਿਤ ਹੈ, ਜਿੱਥੇ ਕਿ ਇਤਿਹਾਸ ਮੁਤਾਬਕ ਦੱਸਿਆ ਜਾ ਰਿਹਾ ਕਿ ਇੱਥੇ ਗੁਰੂ ਸਾਹਿਬ ਜਿਹੜੇ ਨੇ ਇਸ ਜਗ੍ਹਾ ਤੇ ਆਏ ਤੇ ਆਪਣੇ ਚਰਨ ਪਾਏ। ਸੋ ਬਿਲਕੁਲ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਨਾਲ ਮੇਰੇ ਤੌਰ ਤੇ ਖਾਸ ਤੌਰ ਤੇ ਇਸ ਗੁਰਦੁਆਰਾ ਸਾਹਿਬ ਦੇ ਜਿਹੜੇ ਨੇ ਸੈਕਟਰੀ ਨੇ ਸਰਦਾਰ ਗੁਰਮੀਤ ਸਿੰਘ ਜੀ, ਉਹਨਾਂ ਤੋਂ ਲਵਾਂਗੇ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕਸ਼ਮੀਰ ਦੀ ਧਰਤੀ ਹੈ, ਕਹਿੰਦੇ ਆਬਾਦੀਆਂ ਦੀ ਧਰਤੀ ਹੈ। ਗੁਰੂ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਕਿਹੜੇ ਸੰਨ ਦੇ ਵਿੱਚ ਗੁਰੂ ਸਾਹਿਬ ਨੇ ਇਸ ਸਥਾਨ ਤੇ ਆਪਣੇ ਚਰਨ ਪਾਏ, ਉਹ ਸਮਾਂ ਕਿਹੜਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬੜ ਪਰਉਪਕਾਰੀ। ਐਸੇ ਪਰਉਪਕਾਰੀ ਦੀਨ ਦਿਆਲ ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਸਥਾਨ ਛਠੀ ਪਾਤਸ਼ਾਹੀ ਕਾਠੀ ਦਰਵਾਜ਼ਾ, ਜੋ ਸ੍ਰੀਨਗਰ ਦੇ ਸ਼ਹਿਰ, ਬਾਹਰਲੇ ਸ਼ਹਿਰ ਰੈਨਾਵਾਰੀ ਵਿਖੇ ਸਥਿਤ ਹੈ ਅਤੇ ਬੜੀ ਸੁੰਦਰ ਹਰੀ ਪਰਬਤ ਕਿਲ੍ਹਾ ਜਿਹੜਾ ਮਹਾਰਾਜਾ ਹਰੀ ਸਿੰਘ ਦਾ ਕਿਲ੍ਹਾ ਸੀ, ਉਸ ਦੇ ਆਲੇ ਦੁਆਲੇ ਨੇੜੇ ਹੀ ਇੱਥੇ ਇਹ ਗੁਰਦੁਆਰਾ ਸਥਿਤ ਹੈ। ਵੀਰ ਜੀ, ਸਭ ਤੋਂ ਪਹਿਲਾਂ ਮੈਂ ਆਪਣੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਚੜ੍ਹਦੀ ਕਲਾ ਟਾਈਮ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਕਿ ਉਹ ਇੱਥੇ ਪਹੁੰਚੇ ਹਨ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਵਾਂ।
ਸੰਨ 1616 ਦੀ ਗੱਲ ਹੈ। ਇੱਥੇ ਇੱਕ ਪੰਡਤ ਬ੍ਰਾਹਮਣ ਸੇਵਾ ਰਾਮ, ਜਿਹੜਾ ਕਿ ਬੜਾ ਹੀ ਗਿਆਨੀ ਅਤੇ ਬੜਾ ਸੂਝਵਾਨ ਪੰਡਤ ਸੀ, ਉਸ ਪੁੱਤਰ ਸੀ ਮਾਤਾ ਭਾਗਪਰੀ ਦਾ। ਉਹ ਵੱਖ-ਵੱਖ ਥਾਵਾਂ ਤੋਂ ਉਹਨੇ ਉਸ ਟਾਈਮ ਤੇ ਆਪਣੇ ਸਮੇਂ ਤੇ ਵਿਜ਼ਿਟ ਕੀਤਾ ਤੇ ਉਹਨੂੰ ਆਪਣੀ ਤਿੱਖੀ ਬੁੱਧੀ ਤੇ ਬੜਾ ਹੀ ਨਾਜ਼ ਸੀ। ਤੇ ਜਦੋਂ ਕੋਈ ਜ਼ਿਆਦਾ ਪੜ੍ਹ ਲਿਖ ਲੈਂਦਾ ਹੈ, ਕਈ ਵਾਰੀ ਉਹਦੇ ਮਨ ਦੇ ਅੰਦਰ ਹੰਕਾਰ ਵੀ ਪੈਦਾ ਹੋ ਜਾਂਦਾ ਹੈ। ਤੇ ਇਸੇ ਦੇ ਸਿਲਸਿਲੇ ਵਿੱਚ ਉਹ ਆਪਣੇ ਆਪ ਨੂੰ ਕਾਫੀ ਜ਼ਿਆਦਾ ਸੂਝਵਾਨ, ਬੁੱਧੀਮਾਨ ਸਮਝਦਾ ਸੀ, ਕਿਉਂਕਿ ਉਹਨਾਂ ਨੇ ਪਾਂਡੇ ਦੀ ਉਸ ਟਾਈਮ ਤੇ ਪੜ੍ਹਾਈ ਕੀਤੀ ਸੀ, ਪੰਡਿਤ ਬ੍ਰਾਹਮਣ ਸੀ। ਅਤੇ ਜਦੋਂ ਉਹ ਵੱਖ-ਵੱਖ ਥਾਵਾਂ ਤੇ ਜਾਂਦਾ ਸੀ, ਕਾਫੀ ਉਸਦੀ ਗੋਸ਼ਟ ਉੱਥੇ ਦੇ ਪੰਡਤਾਂ ਨਾਲ, ਲੋਕਾਂ ਨਾਲ ਹੁੰਦੀ ਸੀ। ਲੇਕਿਨ ਇੱਕ ਮਨ ਵਿੱਚ ਉਹਨੂੰ ਬੜੀ ਤ੍ਰਿਸ਼ਨਾ ਇਹ ਰਹਿੰਦੀ ਸੀ ਕਿ ਮੈਂ ਪੜ੍ਹਾਈ ਤੇ ਮੈਂ ਕੀਤੀ ਦੀ ਹੈ, ਲੇਕਿਨ ਇੱਕ ਹੰਕਾਰ ਜਿਹੜਾ ਉਸਦੇ ਮਨ ਵਿੱਚ ਆਇਆ ਸੀ, ਉਹਨੂੰ ਉਹ ਸ਼ਾਂਤੀ ਜੀ ਨਹੀਂ ਹੁੰਦੀ ਸੀ, ਉਹ ਸੰਤੁਸ਼ਟੀ ਨਹੀਂ ਮਿਲਦੀ ਸੀ। ਲੇਕਿਨ ਮੈਂ ਤੁਹਾਨੂੰ ਸ਼ਾਰਟ ਵੀ ਥੋੜਾ ਦੱਸ ਦਿਆਂ ਕਿ ਜਦੋਂ ਉਹ ਅੰਮ੍ਰਿਤਸਰ ਵਿਖੇ Guru Hargobind Sahib Ji ਦੇ ਉਹਨੇ ਦਰਸ਼ਨ ਕੀਤੇ ਤੇ ਉਸਦਾ ਇੱਕਦਮ ਜੀਵਨ ਚੇਂਜ ਹੋ ਗਿਆ। ਜਦੋਂ ਕੁਝ ਸਮੇਂ ਬਾਅਦ ਉਹ ਵਾਪਸ ਇੱਥੇ ਪਰਤਿਆ ਅਤੇ ਆਪਣੀ ਮਾਤਾ ਜੀ ਕੋਲ ਆਇਆ ਤੇ ਮਾਤਾ ਜੀ ਨੇ ਆਪਣੇ ਉਸ ਪੁੱਤਰ ਦਾ ਉਹ ਰੂਪ ਦੇਖਿਆ, ਉਸਦੇ ਜੀਵਨ ਸ਼ੈਲੀ ਵੀ ਉਹ ਦੇਖਿਆ ਕਿ ਉਸ ਵਿੱਚ ਕਿੰਨੇ ਚੇਂਜਸ ਆਏ ਹਨ। ਤੇ ਮਾਤਾ ਜੀ ਨੇ ਉਸ ਨੂੰ ਪੁੱਛਿਆ ਕਿ ਪੁੱਤਰ, ਤੇਰੇ ਜੀਵਨ ਵਿੱਚ ਇੰਨੇ ਚੇਂਜਸ ਕਿਸ ਤਰ੍ਹਾਂ ਆ ਗਏ ਹਨ? ਇੱਕਦਮ ਤੇਰਾ ਜੀਵਨ ਦਾ ਬਦਲਾਅ ਹੋ ਗਿਆ ਹੈ ਔਰ ਜਿਹੜੀ ਤੂੰ ਬਾਣੀ ਗਾਇਨ ਕਰਦਾ ਹੈ, ਕਿਹਦੀ ਹੈ? ਤੇ ਉਹਨੇ ਮਾਤਾ ਜੀ ਨੂੰ ਦੱਸਿਆ ਕਿ ਮੈਨੂੰ ਐਸੇ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਏ ਹਨ ਜਿਸ ਨੂੰ ਦੇਖ ਕੇ ਅੰਤਰਾਤਮਾ ਤ੍ਰਿਪਤ ਹੋ ਜਾਂਦੀ ਔਰ ਦਿਲ ਨਹੀਂ ਕਰਦਾ ਕਿ ਅਸੀਂ ਉਸ ਤੋਂ ਇਲਾਵਾ ਕੁਝ ਹੋਰ ਦੇਖੀਏ। ਮਾਤਾ ਜੀ ਦੇ ਵੀ ਦਿਲ ਵਿੱਚ ਵੀ ਉਹ ਲਾਲਸਾ, ਮਾਤਾ ਭਾਗਵਤੀ ਦੇ ਦਿਲ ਵਿੱਚ ਉਹ ਲਾਲਸਾ ਆਈ, ਵਧੀ ਕਿ ਮੈਂ ਵੀ ਐਸੇ ਗੁਰੂ ਦੇ ਦਰਸ਼ਨ ਕਰਾਂ। ਤੇ ਉਸਨੇ ਪੁੱਤਰ ਨੂੰ ਕਿਹਾ, ਮੈਂ ਵੀ ਐਸੇ ਗੁਰੂ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ। ਲੇਕਿਨ ਬਿਰਧ ਅਵਸਥਾ ਦੇ ਕਾਰਨ ਉਹ ਇੰਨਾ ਲੰਬਾ ਸਫ਼ਰ ਨਹੀਂ ਕਰ ਸਕਦੇ ਸਨ। ਅਤੇ ਭਾਈ ਸੇਵਾ ਰਾਮ ਜੀ ਨੇ ਉਹਨਾਂ ਨੂੰ ਕਿਹਾ ਕਿ ਅਗਰ ਤੁਸੀਂ ਸੱਚੇ ਦਿਲ ਨਾਲ ਤੁਸੀਂ ਅਗਰ ਗੁਰੂ ਸਾਹਿਬਾਨ ਨੂੰ ਯਾਦ ਕਰੋਗੇ, ਭਾਵਨਾ ਦੀ ਗੱਲ ਹੈ, ਸੱਚੇ ਦਿਲ ਨਾਲ ਯਾਦ ਕਰੋਗੇ ਤੇ ਗੁਰੂ ਸਾਹਿਬਾਨ ਜੀ ਜ਼ਰੂਰ ਤੁਹਾਨੂੰ ਦਰਸ਼ਨ ਦੇਣ ਆਣਗੇ। ਤੇ ਮਾਤਾ ਜੀ ਨੇ ਦਿਲ ਵਿੱਚ ਠਾਣ ਲਿਆ ਕਿ ਜਦੋਂ ਗੁਰੂ ਜੀ ਆਣਗੇ, ਮੈਂ ਉਹਨਾਂ ਨੂੰ ਇੱਕ ਚੋਲਾ ਦੇਣਾ ਹੈ। ਤੇ ਮਾਤਾ ਜੀ ਬਿਰਧ ਅਵਸਥਾ ਕਾਫੀ ਸੀ, ਉਹਨਾਂ ਨੇ ਆਪਣੇ ਹੱਥ ਨਾਲ ਚੋਲਾ ਤਿਆਰ ਕੀਤਾ।
ਗੁਰੂ ਸਾਹਿਬ ਨੂੰ ਦਿੱਤਾ।
ਗੁਰੂ ਸਾਹਿਬ ਨੂੰ ਦੇਣ ਲਈ ਇੱਕ ਹੱਥ ਨਾਲ ਚੋਲਾ। ਕਾਫੀ ਸਮਾਂ ਬੀਤ ਗਿਆ, ਲੇਕਿਨ ਉਹ ਭਾਵਨਾ, ਉਹ ਪਿਆਰ, ਉਹ ਦਰਦ, ਉਹ ਕਸ਼ਿਸ਼, ਇੱਕ ਦਿਨ ਗੋਬਿੰਦ ਇਤਿਹਾਸਕਾਰ ਦੇ ਗੋਇੰਦਵਾਲ ਦੀ ਧਰਤੀ ਤੇ ਗੁਰੂ ਸਾਹਿਬ ਦਾ ਦਰਬਾਰ ਸਜਿਆ ਸੀ ਸੰਨ 16। ਅਚਾਨਕ ਗੁਰੂ ਸਾਹਿਬ ਜੀ ਉੱਠ ਗਏ। ਉਹਨਾਂ ਨੇ ਕਿਹਾ, ਮੈਨੂੰ ਕੋਈ ਪੁਕਾਰ ਰਿਹਾ ਹੈ, ਕੋਈ ਮੇਰੀ ਉਡੀਕ ਕਰ ਰਿਹਾ ਹੈ। ਸੋ ਉੱਥੋਂ ਤੁਰਦੇ ਹੋਏ ਉਹ ਇੱਥੇ ਪਹੁੰਚੇ। ਉਸ ਤੋਂ ਸਭ ਤੋਂ ਪਹਿਲਾਂ ਜਿਹੜਾ ਸ਼ਾਹਜੀ ਮਾਰਗ ਗੁਰਦੁਆਰਾ ਹੈ ਡਿਸਟ੍ਰਿਕਟ ਪੁਲਵਾਮਾ ਵਿੱਚ, ਜਹਾਂਗੀਰ ਨਾਲ ਜਿਹੜਾ ਵਕਤ ਦਾ ਹੁਕਮਰਾਨ ਸੀ, ਉਹਨਾਂ ਨੇ ਉੱਥੇ ਸ਼ਿਕਾਰ ਖੇਡਿਆ। ਉਸ ਤੋਂ ਬਾਅਦ ਉਹ ਇਸ ਜਗ੍ਹਾ ਤੇ ਆਏ। ਇੱਥੇ ਜਦੋਂ ਉਹ ਪਹੁੰਚੇ, ਮਾਤਾ ਜੀ ਕੋਲ ਆਏ। ਮਾਤਾ ਜੀ ਕਾਫੀ ਬਿਰਧ ਸਨ। ਇੱਕ ਛੋਟੀ ਜਿਹੀ ਕੁਟੀਆ ਹੁੰਦੀ ਸੀ, ਘਾਹ ਦੀ ਕੁਟੀਆ ਹੁੰਦੀ ਸੀ, ਮਿੱਟੀ ਦਾ ਘਰ ਸੀ। ਅਤੇ ਗੁਰੂ ਸਾਹਿਬਾਨ ਨੂੰ ਕਿਹਾ, ਮਾਤਾ ਜੀ ਜਦੋਂ ਘੋੜੇ ਦੀ ਟਾਪਾਂ ਸੁਣੀਆਂ ਤਾਂ ਉਹਨਾਂ ਨੇ ਕਿਹਾ, ਕੌਣ ਆਇਆ ਹੈ? ਗੁਰੂ ਜੀ ਅੰਦਰ ਕੁਟੀਆ ਵਿੱਚ ਆਏ ਔਰ ਜਿਨ੍ਹਾਂ ਨੂੰ ਤੂੰ ਯਾਦ ਕਰਦੀ ਸੀ, ਉਹ ਆ ਗਿਆ। ਲੇਕਿਨ ਬਦਕਿਸਮਤੀ ਇਹ ਸੀ, ਮਾਤਾ ਜੀ ਦੇ ਉਹ ਚੋਲਾ ਸੀ ਸੀ ਕੇ ਤੇ ਬਿਰਧ ਅਵਸਥਾ ਦੇ ਕਰਕੇ ਉਹਨਾਂ ਦੇ ਅੱਖਾਂ ਦੇ ਜਿਹੜੀ ਰੋਸ਼ਨੀ ਸੀ ਉਹ ਚਲੀ ਗਈ ਸੀ। ਅਤੇ ਗੁਰੂ ਸਾਹਿਬਾਨ ਨੇ ਕਿਹਾ ਕਿ ਮਾਤਾ ਜੀ, ਇਹਨਾਂ ਨੂੰ ਮਾਤਾ ਜੀ ਨੂੰ ਯਕੀਨ ਨਹੀਂ ਹੋਇਆ ਤੇ ਮਾਤਾ ਜੀ ਉਹਨਾਂ ਨੂੰ ਕਹਿਣ ਲੱਗੀ, ਮੈਂ ਕਿਸ ਤਰ੍ਹਾਂ ਸਮਝਾਂ ਕਿ ਤੁਸੀਂ ਗੁਰੂ ਸਾਹਿਬ? ਉਹਨਾਂ ਨੇ ਕਿਹਾ, ਜੋ ਤੁਸੀਂ ਚੋਲਾ ਤਿਆਰ ਕੀਤਾ ਹੈ ਉਹ ਕਿੱਥੇ ਹੈ? ਉਹਨਾਂ ਨੇ ਉਹ ਬੜੇ ਪਿਆਰ ਤੇ ਸਤਿਕਾਰ ਨਾਲ ਬਿਰਧ ਮਾਤਾ ਨੇ ਉਹ ਚੋਲਾ Guru Hargobind Sahib Ji ਨੂੰ ਭੇਟ ਕੀਤਾ ਅਤੇ ਗੁਰੂ ਸਾਹਿਬਾਨ ਜੀ ਨੇ ਉਹਨਾਂ ਨੂੰ ਕਿਹਾ, ਮਾਤਾ ਜੀ ਦੱਸੋ ਤੁਸੀਂ ਕੀ ਚਾਹੁੰਦੇ ਹੋ? ਮਾਤਾ ਜੀ ਨੇ ਕਿਹਾ, ਮੇਰੀ ਅੱਖਾਂ ਦੀ ਰੋਸ਼ਨੀ ਚਲੀ ਗਈ ਦੀ ਹੈ, ਮੈਂ ਤੁਹਾਡੇ ਦਰਸ਼ਨ ਦੀਦਾਰੇ ਕਰਨਾ ਚਾਹੁੰਦੀ ਹਾਂ, ਜਿਸ ਕਰਕੇ। ਅਤੇ ਗੁਰੂ ਸਾਹਿਬ ਜੀ ਨੇ ਫਿਰ ਆਪਣਾ ਬਰਛਾ ਕੱਢਿਆ ਅਤੇ ਇੱਥੇ ਉਹਨਾਂ ਨੇ ਜ਼ਮੀਨ ਵਿੱਚ ਮਾਰਿਆ, ਜਿੱਥੋਂ ਅੰਮ੍ਰਿਤ ਪ੍ਰਗਟ ਹੋਇਆ ਅਤੇ ਉਸ ਦੇ ਛਿੱਟੇ ਗੁਰੂ ਸਾਹਿਬਾਨ ਜੀ ਨੇ ਮਾਤਾ ਜੀ ਦੇ ਨੇਤਰਾਂ ਵਿੱਚ ਉਹ ਛਿੱਟੇ ਸੁੱਟੇ ਅਤੇ ਮਾਤਾ ਜੀ ਦੀ ਅੱਖਾਂ ਦੀ ਰੋਸ਼ਨੀ ਆ ਗਈ। ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਮਾਤਾ ਜੀ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਇਹ ਮੰਨੋ ਕਿ ਉਹਨਾਂ ਦੀ ਅੰਤਰਾਤਮਾ ਬਿਲਕੁਲ ਤ੍ਰਿਪਤ ਹੋ ਗਈ। ਪਹਿਲੀ
ਉਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, ਉਹ ਜਲ ਜਿਹੜਾ ਗੁਰੂ ਸਾਹਿਬ ਦਾ ਜਿਹੜਾ ਉਸ ਸਥਾਨ ਤੋਂ ਲਿਆ, ਇਸ ਖੂਹ ਦੀ ਇਮਾਰਤ ਇਸ ਸਮਝੀਏ ਕੋਈ ਇਮਾਰਤ ਹੈ।
ਬਿਲਕੁਲ।
ਇਸ ਖੂਹ ਤੋਂ ਜਿਹੜਾ ਜਲ ਲਿਆ ਗਿਆ ਸੀ।
ਬਿਲਕੁਲ, ਇਸੇ ਖੂਹ ਤੋਂ ਉਹਨਾਂ ਨੇ ਉਹ ਜਲ ਲਿਆ ਗਿਆ ਸੀ। ਉਹ ਇਹੋ ਇਤਿਹਾਸਕ ਖੂਹ ਹੈ, ਬੜਾ ਡੂੰਘਾ ਖੂਹ ਹੈ। ਸੇਮ ਤੁਸੀਂ ਅੱਜ ਵੀ ਦੇਖ ਲਓ ਆਲੇ ਦੁਆਲੇ ਅੱਜ ਕੱਲ੍ਹ ਪਾਣੀ ਕਿੰਨਾ ਪੋਲਿਊਸ਼ਨ, ਲੇਕਿਨ ਅਸੀਂ ਇਹਨਾਂ ਦੀ ਲੈਬੋਰਟਰੀ ਟੈਸਟ ਵੀ ਕਰਾਏ, ਅੱਜ ਵੀ ਇਹ ਖੂਹ ਉਸੇ ਤਰ੍ਹਾਂ ਬਿਲਕੁਲ ਪਵਿੱਤਰ ਹੈ। ਔਰ ਖਾਲੀ ਇੱਥੋਂ ਤੋਂ ਨਹੀਂ, ਦੂਰੋਂ ਵਿਦੇਸ਼ਾਂ ਤੋਂ ਲੋਕ ਇੱਥੇ ਆਉਂਦੇ ਹਨ, ਇੱਥੋਂ ਅੰਮ੍ਰਿਤ ਲੈ ਕੇ ਆਪਣੇ ਘਰ ਜਾਂਦੇ ਹਨ। ਦੇਖੋ, ਭਾਵਨਾ ਸ਼ਰਧਾ ਦੀ ਹੈ, ਭਾਵਨਾ ਗੁਰੂ ਘਰ ਪਿਆਰ ਦੀ ਹੈ, ਭਾਵਨਾ ਮਾਤਾ ਪਾਰਵਤੀ ਦੀ ਸ਼ਰਧਾ ਤੇ ਪਿਆਰ ਦੀ ਉਸ ਲਾਲਸਾ ਦੀ ਸੀ। ਅਤੇ ਜਦੋਂ ਉਹਨਾਂ ਦੀ ਆਤਮਾ ਤ੍ਰਿਪਤ ਹੋ ਗਈ, ਸੱਚੇ ਪਰਵਰਦਿਗਾਰ ਦੇ ਉਹਨਾਂ ਨੂੰ ਦਰਸ਼ਨ ਹੋ ਗਏ, ਉਸ ਅਕਾਲ ਪੁਰਖ ਦੇ ਦਰਸ਼ਨ ਹੋ ਗਏ ਅਤੇ ਗੁਰੂ ਸਾਹਿਬਾਨ ਨੂੰ ਕਿਹਾ, ਗੁਰੂ ਗ੍ਰੰਥ ਮਾਤਾ ਜੀ ਹੋਰ ਦੱਸੋ। ਮਾਤਾ ਜੀ ਕਹਿੰਦੇ, ਹੁਣ ਤੁਹਾਡੇ ਦਰਸ਼ਨ ਹੋ ਗਏ ਨੇ, ਹੁਣ ਮੈਨੂੰ ਮੁਕਤੀ ਬਖਸ਼ੋ। ਅਤੇ ਇਤਿਹਾਸਕਾਰ ਦੱਸਦੇ ਹਨ ਕਿ ਉਹਨਾਂ ਨੇ ਮਾਤਾ ਗੁਰੂ ਜੀ ਨੇ ਮਾਤਾ ਜੀ ਨੇ ਆਪਣੇ ਸਵਾਸ ਗੁਰੂ ਜੀ ਦੇ ਹੱਥਾਂ ਵਿੱਚ ਤਿਆਗੇ ਅਤੇ ਗੁਰੂ ਜੀ 10 ਦਿਨ ਇੱਥੇ ਰਹੇ। ਉਹਨਾਂ ਨੇ ਮਾਤਾ ਜੀ ਦਾ ਅੰਤਮ ਸੰਸਕਾਰ ਜਿਹੜਾ ਸੀ ਉਹ ਆਪਣੇ ਹੱਥੋਂ ਕੀਤਾ ਤੇ 10 ਦਿਨ ਇੱਥੇ ਬਹਿ ਕੇ ਅੰਦਰ ਉਹਨਾਂ ਦਾ ਅੰਗੀਠਾ ਸਾਹਿਬ ਵੀ ਹੈ, ਤੁਸੀਂ ਦੇਖ ਮਾਤਾ ਪਾਕ ਦੀ ਸਮਾਧ ਵੀ ਹੈ ਅਤੇ ਜਿਹੜਾ ਅੰਦਰ ਸਥਾਨ ਹੈ ਉੱਥੇ Guru Hargobind Sahib Ji ਆਪ ਬੈਠ ਕੇ ਇੱਥੇ ਆਏ ਹਨ। ਤੇ ਇਸ ਤੋਂ ਬਾਅਦ
ਬਿਲਕੁਲ, ਦਰਸ਼ਕਾਂ ਨੂੰ ਅਸੀਂ ਖਾਸ ਤੌਰ ਤੇ ਉਹ ਵੀ ਜਗ੍ਹਾ ਤੇ ਜਿਹੜਾ ਦਰਸ਼ਨ ਕਰਵਾ ਰਹੇ ਜਿੱਥੇ ਕਿ ਇਤਿਹਾਸ ਮੁਤਾਬਿਕ ਦੱਸਿਆ ਜਾ ਰਿਹਾ ਕਿ ਸ੍ਰੀ Guru Hargobind Sahib Ji ਇਸ ਸਥਾਨ ਤੇ ਆਸਣ ਲਾ ਕੇ ਬੈਠੇ ਸਨ, ਕਿਉਂਕਿ ਲੰਬਾ ਸਮਾਂ ਜਿਹੜਾ ਇਸ ਸਥਾਨ ਤੇ ਰਹੇ ਤਾਂ ਉਸ ਤੋਂ ਬਾਅਦ ਅਗਲੇ ਪੜਾਅ ਆ ਜਿਹੜਾ ਉਹਨਾਂ ਨੇ ਚਾਲੇ ਪਾਏ। ਹੁਣ ਜਿਸ ਤਰ੍ਹਾਂ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ, ਕਿਉਂਕਿ ਕਸ਼ਮੀਰ ਦੀ ਸੰਗਤ ਦੀ ਗੱਲ ਕੀਤੀ ਜਾਵੇ, ਕਿੰਨੀ ਕੁ ਸੰਗਤ ਜਿਹੜੀ ਇੱਥੇ ਆਉਂਦੀ ਹੈ, ਕੀ ਪ੍ਰਬੰਧ ਹੁੰਦੇ ਨੇ ਪੂਰੇ, ਕਿੰਨਾ ਵੱਲੋਂ ਪ੍ਰਬੰਧ ਜਿਹੜਾ ਹੈ ਪੂਰਾ ਪ੍ਰੋਪਰ ਤਰੀਕੇ ਨਾਲ ਚਲਾਇਆ ਜਾ ਰਿਹਾ ਹੈ?
ਦੇਖੋ ਜੀ, ਇਹ ਜਿਹੜੀ ਸੰਗਤ ਦੂਰੋਂ ਨੇੜੋਂ ਚੱਲ ਕੇ ਆਉਂਦੀ ਹੈ, ਤੁਹਾਨੂੰ ਪਤਾ ਇੱਥੇ ਸਰਦੀਆਂ ਦਾ ਵੀ ਮੌਸਮ ਰਹਿੰਦਾ ਹੈ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਤੁਸੀਂ ਆਏ ਹੋ, ਬਾਹਰ ਦਾ ਮੌਸਮ ਹੈ, ਲੇਕਿਨ ਅੱਗੇ ਤੋਂ ਜਿਸ ਤਰ੍ਹਾਂ ਹੀ ਅਕਤੂਬਰ ਨਵੰਬਰ ਤੋਂ ਹੈ ਹਾੜ 'ਚ ਸਰਦੀ ਸ਼ੁਰੂ ਹੋ ਜਾਂਦੀ ਹੈ। ਇਸ ਇਮਾਰਤ ਦੀ ਸੇਵਾ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਕਾਰ ਸੇਵਾ ਵਾਲੇ ਕਰਵਾ ਰਹੇ ਹਨ।
ਔਰ ਉਹਨਾਂ ਨੇ ਕਰਵਾਈ ਵੀ ਹੈ। ਔਰ ਇੱਥੇ ਦੂਰੋਂ ਨੇੜੋਂ, ਦੇਸ਼ੋਂ ਵਿਦੇਸ਼ਾਂ ਤੋਂ ਸੰਗਤ ਬੜੀ, ਗਰਮੀਆਂ ਵਿੱਚ ਬਹੁਤ ਜ਼ਿਆਦਾ ਰਸ਼ ਸਾਡੇ ਕੋਲ ਰਹਿੰਦਾ ਹੈ। ਇਵਨ ਕਿ ਸਾਨੂੰ ਇੱਥੇ ਥਾਂ ਨਹੀਂ ਮਿਲਦੀ ਰਹਿਣ ਦੀ। ਪਿਛਲੇ ਦਿਨੋਂ ਕੁਝ ਹਾਲਾਤ ਖਰਾਬ ਹੋਏ ਸਨ, ਜਿਸ ਕਰਕੇ ਥੋੜਾ ਰਸ਼ ਘਟ ਗਿਆ ਸੀ, ਲੇਕਿਨ ਫਿਰ ਤੋਂ ਜਿਹੜਾ ਰਿਲੀਜੀਅਸ ਟੂਰਿਜ਼ਮ ਹੈ ਕਸ਼ਮੀਰ ਦਾ, ਉਹ ਬੜਾ ਵੱਧ ਰਿਹਾ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਇੱਥੇ ਚਰਨ ਸਥਾਨ ਮਟਨ ਸਾਹਿਬ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਸਥਾਨ ਹੈ। ਹੋਰ ਇੱਥੇ ਖਾਲੀ ਇਹ ਨਹੀਂ, ਇਸ ਤੋਂ ਬਾਅਦ ਬਾਰਾਮੂਲੇ ਵੱਲ ਤੁਸੀਂ ਚਲੇ ਜਾਓ, ਗੁਰੂ ਹਰਗੋਬਿੰਦ ਛੇਵੀਂ ਪਾਤਸ਼ਾਹੀ ਸਥਿਤ ਜਿਹਲਮ ਦੇ ਕੰਢੇ ਵਿੱਚ ਗੁਰਦੁਆਰਾ, ਕੰਢੇ ਤੇ ਗੁਰਦੁਆਰਾ ਗੁਰੂ ਕਲਮਪੁਰਾ ਸਾਹਿਬ ਹੈ। ਫਿਰ ਉਸ ਤੋਂ ਬਾਅਦ ਪਰਮਪੀਲਾ ਉੜੀ ਹੈ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਇਸੇ ਰਸਤੇ ਦਾਰੋਂ ਫਿਰ ਲਾਹੌਰ ਹੁੰਦੇ ਹੋਏ ਨਲੂਚੀ ਸਾਹਿਬ ਪਾਕਿਸਤਾਨ ਵਿਖੇ, ਉੱਥੋਂ ਹੁੰਦੇ ਹੋਏ ਵਾਪਸ ਗੋਬਿੰਦਵਾਲ ਸਾਹਿਬ ਪਰਤੇ ਅੰਮ੍ਰਿਤਸਰ ਵਰਦੇ।
ਅੱਛਾ, ਮੈਨੂੰ ਦੱਸੋ, ਜਿਸ ਤਰ੍ਹਾਂ ਗੱਲ ਕੀਤੀ ਹੈ ਤੁਸੀਂ, ਇਸ ਜਗ੍ਹਾ ਤੋਂ ਗੁਰੂ ਸਾਹਿਬਾਨ ਜਿਹੜੇ ਨੇ ਅਗਲੇ ਵੱਲ ਜਿਹੜਾ ਰਸਤੇ ਦੇ ਵਿੱਚ ਚਾਲੇ ਪਾਏ, ਬਹੁਤ ਸਥਾਨ ਨੇ। ਜੇਕਰ ਆਪਾਂ ਕਸ਼ਮੀਰ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਦੇਖੀਏ ਤਾਂ ਬਹੁਤ ਸਥਾਨ ਨੇ। ਜੋ ਹਾਲਾਤ ਪਿੱਛੇ ਜੰਮੂ ਕਸ਼ਮੀਰ ਦੇ ਵਿੱਚ ਹੋਏ, ਤੁਸੀਂ ਦੇਖਿਆ ਨਾ, ਪੁਲਵਾਮਾ ਦੇ ਵਿੱਚ ਅਟੈਕ ਹੋਇਆ, ਉਹ ਦੋ ਸਾਰਾ ਦੇਖਿਆ, ਤਾਂ ਗੁਰੂ ਘਰਾਂ ਦੇ ਵਿੱਚ ਵੀ ਕੋਈ ਸੰਗਤ ਦਾ ਅਸਰ ਦੇਖਣ ਨੂੰ ਮਿਲ ਰਿਹਾ ਸੀ ਇਸ ਸਮੇਂ?
ਦੇਖੋ ਜੀ, ਜਦੋਂ ਵੀ ਹਿੰਦੁਸਤਾਨ ਪਾਕਿਸਤਾਨ ਦੀ ਜਦੋਂ ਐਸੀ ਲੜਾਈ ਹੁੰਦੀ ਹੈ, ਨੈਚੁਰਲੀ ਅਸਰ ਪੜਨਾ ਹੀ ਹੈ। ਤੇ ਕਸ਼ਮੀਰ ਦਾ ਤੇ ਜਿਹੜਾ ਮਸਲਾ ਹੈ, ਇਹ ਤੇ ਬੜਾ ਪੁਰਾਣਾ ਚੱਲ ਰਿਹਾ ਹੈ। ਤੇ ਨੈਚੁਰਲੀ ਜਿਹੜੀ ਇੱਥੇ ਵਸੋਂ ਰਹਿੰਦੀ ਹੈ, ਉਹਨਾਂ ਨੂੰ ਵੀ ਕਾਫੀ ਪ੍ਰੋਬਲਮਾਂ ਫੇਸ ਕਰਨੀ ਪਈਆਂ। ਜਦੋਂ ਪਿਛਲੇ ਦਿਨੋਂ ਆਪਰੇਸ਼ਨ ਸਿੰਦੂਰ ਚੱਲ ਰਿਹਾ ਸੀ, ਜਦੋਂ ਸਟ੍ਰਾਈਕਾਂ ਹੋ ਰਹੀ ਸਨ, ਇੱਕਦਮ ਤੋਂ ਹੀ ਸਾਡੀ ਜਿਹੜਾ ਰਿਲੀਜੀਅਸ ਟੂਰਿਜ਼ਮ ਸੀ, ਜਿਹੜੇ ਯਾਤਰੂ ਆਉਂਦੇ ਸਨ ਜਾਂ ਟੂਰਿਸਟ ਆਉਂਦਾ ਸੀ, ਉਹ ਬਿਲਕੁਲ ਉਹਨਾਂ ਦਾ ਬੰਦ ਹੋ ਗਿਆ। ਲੇਕਿਨ ਇੱਥੇ ਦੇ ਲੋਕ, ਮੈਂ ਤੁਹਾਨੂੰ ਦੱਸ ਦਿਆਂ ਕਿ ਕਰੋਨਾ ਕਾਲ ਵਿੱਚ ਵੀ ਇਹ ਗੁਰਦੁਆਰੇ ਸਾਹਿਬ ਖੁੱਲੇ ਰਹੇ। ਸੰਗਤਾਂ ਨੇ ਨਿਤਨੇਮ ਕਰਨਾ, ਡੇਲੀ ਪ੍ਰਕਾਸ਼ ਕਰਨਾ, ਵਾਹਿਗੁਰੂ ਦੀ, ਅਕਾਲ ਪੁਰਖ ਦੀ ਬੜੀ ਬਖਸ਼ਿਸ਼ ਰਹੀ ਹੈ ਇੱਥੇ ਦੇ ਸਿੱਖ ਤੇ। ਔਰ ਕਸ਼ਮੀਰ ਦੇ ਸਿੱਖ ਦਾ ਇਹ ਹੈ ਕਿ ਜਦੋਂ ਕਸ਼ਮੀਰ ਦਾ ਸਿੱਖ ਆ, ਉਹ ਆਪਣੀ ਸਿੱਖੀ ਤੇ ਪੂਰਾ ਪਹਿਰਾ ਦੇ ਰਿਹਾ ਹੈ। ਇਹ ਤੁਹਾਨੂੰ ਮਿਸਾਲ ਕਿਤੇ ਹੋਰ ਨਹੀਂ ਮਿਲੇਗੀ। ਤੁਸੀਂ ਦੇਖੋ ਜਿੰਨਾ ਪਤਿਤਪੁਣਾ ਬਾਹਰ ਵੱਧ ਰਿਹਾ ਹੈ, ਨਸ਼ਿਆਂ ਦਾ ਤੁਸੀਂ ਦੇਖ ਲਓ। ਮੈਂ ਪੰਜਾਬ ਦੀ ਗੱਲ ਕਰ ਲਾਂ ਕਿ ਜਿਸ ਨੂੰ ਅਸੀਂ ਆਪਣਾ ਪੇਕਾ ਕਹਿੰਦੇ ਆ, ਜਿਹੜਾ ਧੁਰਾ ਵਾ ਸਿੱਖੀ ਦਾ, ਜਿਹੜਾ ਧੁਰਾ ਵਾ ਸਿੱਖੀ ਦਾ, ਉਸ ਦਾ ਦੇਖਾ ਹਾਲ ਕੀ ਹੈ ਜਿਹਨੂੰ ਅਸੀਂ ਕਹਿੰਦੇ ਆ। ਲੇਕਿਨ ਸਾਡੇ ਕਸ਼ਮੀਰ ਦੀ ਧਰਤੀ ਇੱਕ ਐਸੀ ਧਰਤੀ ਹੈ ਕਿ ਇੱਥੇ ਅਸੀਂ ਪਰਪੱਕ ਪਹਿਰਾ ਦਿੰਦੇ ਆ। ਹਾਲਾਤਾਂ ਨੇ ਕੁਝ ਉੱਚ ਨੀਚ ਹੋਈਆਂ, ਅਸੀਂ ਵੀ ਕੁਰਬਾਨੀਆਂ ਦਿੱਤੀਆਂ ਵਾ, ਐਸੀ ਗੱਲ ਨਹੀਂ, ਲੇਕਿਨ ਅਸੀਂ ਆਪਣੇ ਗੁਰੂ ਘਰਾਂ ਦੀ ਸਾਂਭ, ਸਿੱਖੀ ਦੀ ਸਾਂਭ ਆਪਣੀ ਜਿਹੜੀ ਹੈ, ਉਹ ਅਸੀਂ ਪੂਰੀ ਗੁਰੂ ਹਰਗੋਬਿੰਦ ਸਾਹਿਬ, ਗੁਰੂ ਨਾਨਕ ਦੇਵ ਜੀ ਦੇ ਉਸ ਅਕਾਲ ਪੁਰਖ ਦੇ ਅਸੀਸਾਂ ਸਦਕਾ ਹਮੇਸ਼ਾ ਅਸੀਂ ਚੜ੍ਹਦੀ ਕਲਾ ਵਿੱਚ ਰਹੇ ਹਾਂ। ਹੋਰ ਜਿਸ ਤਰ੍ਹਾਂ ਤੁਸੀਂ ਵੀਰ ਜੀ ਗੱਲ ਕੀਤੀ ਹੈ ਇੱਥੇ ਪ੍ਰੋਗਰਾਮਾਂ ਦੀ, ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀਨਗਰ ਇੱਕ ਇਲੈਕਟਿਡ ਬਾਡੀ ਹੈ। ਇਹ ਚੋਣ ਐਕਟ ਜਿਹੜਾ 1973 J&K Gurdwara Religious Endowment Act, ਜਿਹੜਾ ਕਿ ਹਾਂ, ਜੰਮੂ ਕਸ਼ਮੀਰ, ਇਹ ਗਵਰਨਮੈਂਟ ਇਲੈਕਸ਼ਨ ਕਰਵਾਉਂਦੀ ਹੈ।
ਜੰਮੂ ਕਸ਼ਮੀਰ।
ਸੋ ਉਸ ਦੇ ਹਿਸਾਬ ਤੇ ਅਸੀਂ ਚੋਣਾਂ ਜਿੱਤ ਕੇ ਆਏ ਹੋਏ ਹਾਂ। ਸੋ ਇਹ ਪ੍ਰਬੰਧ ਜਿਹੜਾ ਡਿਸਟ੍ਰਿਕਟ ਸ੍ਰੀਨਗਰ ਦਾ, ਇੱਥੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖਦੀ ਹੈ ਜੀ।
ਅੱਛਾ, ਇੱਕ ਸਹਿਯੋਗ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਸ ਤਰ੍ਹਾਂ ਆਪਾਂ ਵੱਖ-ਵੱਖ ਦੇਖਿਆ, ਪੰਜਾਬ ਦੀ ਖਾਸ ਤੌਰ ਤੇ ਗੱਲ ਕੀਤੀ ਜਾਵੇ, ਵੱਡੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੀ ਸੰਸਥਾ ਹੈ, ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬਣ ਚੁੱਕੀ ਹੈ। ਜਿਸ ਤਰ੍ਹਾਂ ਕਿਹਾ ਜਾਂਦਾ ਕਿ ਇੱਥੇ ਇੰਟਰਫੇਰੈਂਸ ਬੜੀ ਹੁੰਦੀ ਹੈ, ਇੱਕ ਪਾਸੇ ਅਕਾਲੀ ਦਲ ਦੀ ਹੈ, ਇੱਕ ਪਾਸੇ ਬੀਜੇਪੀ ਦੀ ਹੈ, ਤੇ ਕੀ ਇੱਥੇ ਵੀ ਕੋਈ ਇੱਦਾਂ ਦਾ ਮਾਹੌਲ ਹੈ ਕਿ ਇੰਟਰਫੇਰੈਂਸ ਜਿਹੜੀ ਹੈ ਸਰਕਾਰਾਂ ਦੀ ਦਿੱਤੀ ਜਾਂਦੀ ਹੈ?
ਦੇਖੋ ਜੀ, ਮੈਂ ਗੱਲ ਕਰਾਂ ਤੁਹਾਨੂੰ, ਇੱਥੇ ਦੀ ਕਸ਼ਮੀਰ ਦਾ ਸਿੱਖ ਬੜਾ ਸੂਝਵਾਨ ਸਿੱਖ ਹੈ। ਉਹ ਆਪਣੇ ਧਰਮ ਤੇ ਬਿਲਕੁਲ ਪਹਿਰਾ ਦੇ ਰਿਹਾ ਹੈ ਤੇ ਪੋਲੀਟੀਕਲੀ ਬਿਲਕੁਲ ਸੂਝਵਾਨ ਹੈ। ਤੁਸੀਂ ਦੇਖ ਸਕਦੇ ਹੋ, ਜਿੱਥੇ ਤੱਕ ਮੈਂ ਗੱਲ ਕਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉੱਥੇ ਉਤਾਰ ਚੜਾਵ ਤੇ ਚੱਲਦੇ ਰਹਿੰਦੇ ਹਨ। ਜਿਸ ਤਰ੍ਹਾਂ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਲੈ, ਉਹਨਾਂ ਦਾ ਸਹਿਯੋਗ ਸਾਨੂੰ ਬੜਾ ਵੱਧ ਚੜ੍ਹ ਕੇ ਰਿਹਾ ਰਿਹਾ। ਮੈਂ ਤੁਹਾਨੂੰ ਕੁਝ ਸਾਲ ਪਹਿਲਾਂ ਦੀ ਗੱਲ ਦੱਸਦਾ, ਇੱਥੇ 5000 ਪ੍ਰਾਣੀਆਂ ਨੇ ਅੰਮ੍ਰਿਤਪਾਨ ਕੀਤਾ ਸੀ। ਇਹ ਇੱਕ ਰਿਕਾਰਡ ਰਿਹਾ ਸੀ ਜਿਸ ਵਿੱਚ ਕਿ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਇੱਥੇ ਆਏ ਸਨ। ਸੋ ਉਸ ਤੋਂ ਇਲਾਵਾ ਜਦੋਂ ਹੜ੍ਹ ਆਇਆ, 2014 ਦਾ ਹੜ੍ਹ ਆਇਆ, ਦੋਨਾਂ ਕਮੇਟੀਆਂ ਨੇ, ਉਸ ਵੇਲੇ ਉਸ ਸਤਿਕਾਰਯੋਗ ਮੱਕੜ ਸਾਹਿਬ ਪ੍ਰਧਾਨ ਸਨ, ਉਹਨਾਂ ਨੇ ਆਪਣੀ ਪੂਰੀ ਟੀਮ ਇੱਥੇ ਭੇਜੀ ਸੀ। ਰੂਪ ਸਿੰਘ ਜੀ ਸਕੱਤਰ ਹੁੰਦੇ ਸਨ ਉਸ ਟਾਈਮ ਤੇ, ਮਹਿਤਾ ਸਾਹਿਬ ਹੁੰਦੇ ਸਨ, ਹੋਰ ਵੀ ਬੜੇ ਜਿਹੜੇ ਆਗੂ ਸਨ ਉਸ ਵੇਲੇ, ਉਹ ਇੱਥੇ ਹੁੰਦੇ ਸਨ। ਅਤੇ ਨਾਲ ਹੀ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਉਹਨਾਂ ਨੇ ਵੀ ਸਾਨੂੰ ਪੂਰਨ ਸਹਿਯੋਗ ਦਿੱਤਾ, ਇੱਥੇ ਦਿੱਤਾ ਹੈ। ਲੇਕਿਨ ਅਸੀਂ ਜਿੱਥੇ ਅਸੀਂ ਇੱਥੇ ਹਾਂ, ਅਸੀਂ we are in mini microscopic community. ਸੋ ਕੁਝ ਭੇਦਭਾਵ ਸਾਨੂੰ ਸਰਕਾਰਾਂ ਤੇ ਕਰਦੀ, ਜਿਸ ਹਿਸਾਬ ਤੇ ਚਾਹੇ ਹਰਿਆਣਾ ਤੁਸੀਂ ਗੱਲ ਕਰਦੇ ਹੋ, ਉਹ ਤੇ ਸਾਡੇ ਕੋਲ ਅੱਜ ਤੱਕ ਕਦੀ ਆਏ ਨਹੀਂ, ਮੈਂ ਸੱਚੀ ਗੱਲ ਕਹਾਂਗਾ। ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ, ਮੈਂ ਆਗੂ ਦੀ ਗੱਲ ਨਹੀਂ ਕਰਾਂਗਾ, ਧਾਰਮਿਕ ਆਪਣੇ ਆਗੂਆਂ ਦੀ ਗੱਲ ਕਰਾਂਗਾ, ਜਥੇਦਾਰ ਸਾਹਿਬ ਹੋ ਗਏ, ਪ੍ਰਧਾਨ ਸਾਹਿਬ ਹੋ ਗਏ, ਧਾਮੀ ਸਾਹਿਬ ਅਜੇ ਤੱਕ ਇੱਥੇ ਆਏ ਨਹੀਂ।
ਸਹਿਯੋਗ ਦਿੱਤੇ ਆ, ਮਤਲਬ ਸਹਿਯੋਗ ਦਿੱਤੇ।
ਧਾਮੀ ਸਾਹਿਬ ਅਜੇ ਤੱਕ ਇੱਥੇ ਆਏ ਨਹੀਂ ਹਨ ਅਜੇ ਤੱਕ, ਜਦੋਂ ਦੇ ਉਹ ਬਣੇ ਹਨ। ਲੇਕਿਨ ਉਹਨਾਂ ਨੇ ਜੰਮੂ ਤੱਕ ਆਏ ਹਨ, ਲੇਕਿਨ ਕਸ਼ਮੀਰ ਦੀ ਧਰਤੀ ਤੇ ਉਹ ਬਿਲਕੁਲ ਨਹੀਂ ਆਏ ਹਨ। ਲੇਕਿਨ ਪਿਛਲੇ ਜਥੇਦਾਰ ਸਾਹਿਬ ਹਰਪ੍ਰੀਤ ਸਿੰਘ ਜੀ, ਉਹ ਇੱਥੇ ਆਉਂਦੇ ਰਹੇ ਹਨ, ਵਕਤਨ ਫਵਕਤਨ ਉਹ ਆਉਂਦੇ ਰਹੇ ਹਨ ਜਾਂ ਹੋਰ ਉਹਨਾਂ ਦੇ ਸੈਕਟਰੀ ਲੈਵਲ ਤੇ ਬੰਦੇ ਆਉਂਦੇ ਰਹੇ ਹਨ। ਲੇਕਿਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੋਂ ਵੀ ਅਜੇ ਤੱਕ ਕੋਈ ਆਇਆ ਨਹੀਂ। ਜਦੋਂ ਸਰਨਾ ਸਾਹਿਬ ਸਨ, ਉਸ ਟਾਈਮ ਤੇ ਆਏ ਸਨ। ਹਾਂਜੀ, ਇੱਕ ਆਪਣੇ
ਯਾਨੀ ਕਿ ਆਪਾਂ ਸਿੱਧੇ ਤੌਰ ਤੇ ਕਹੀਏ ਵੀ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਨੇ, ਉਹ ਇੱਥੇ ਲਗਾਤਾਰ ਆਉਂਦੀਆਂ ਰਹਿੰਦੀਆਂ ਨੇ। ਜੇਕਰ ਆਪਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਥੋੜੀ ਗੱਲ ਕੀਤੀ ਜਾਵੇ, ਕਿਉਂਕਿ ਕੋਈ ਕਿਸੇ ਵੀ ਜਿਹੜਾ ਸੰਸਥਾ ਨੂੰ ਜਾਂ ਧਾਰਮਿਕ ਥਾਵਾਂ ਨੂੰ ਚਲਾਉਣ ਦੇ ਲਈ ਜਿਹੜਾ ਸਹਿਯੋਗ ਦੀ ਜਿਹੜੀ ਹੈ ਲੋੜ ਬਿਲਕੁਲ ਜ਼ਰੂਰਤ ਪੈਂਦੀ ਹੈ, ਕਿ ਇੱਥੇ ਦੀ ਲੋਕਲ ਪ੍ਰਬੰਧਕ ਕਮੇਟੀ ਜਿਹੜਾ ਆਪਣੇ ਤਰੀਕੇ ਦੇ ਨਾਲ ਚਲਾਉਂਦੀ ਹੈ ਜਾਂ ਫਿਰ ਜਿਵੇਂ ਕਾਰਜ ਹੁੰਦੇ ਨੇ, ਕਿਉਂਕਿ ਮਾਇਆ ਦੀ ਵੀ ਬੜੀ ਜ਼ਰੂਰਤ ਪੈਂਦੀ ਹੈ, ਕਿ ਆਪਣੇ ਪੱਧਰ ਤੇ ਜਾਂ ਸਿਰਫ ਸਰਕਾਰਾਂ ਵੱਲੋਂ ਦਿੱਤੇ ਜਾਂਦਾ ਹੈ?
ਜਦੋਂ ਇੱਥੇ ਹਾਲਾਤ ਖਰਾਬ ਹੋਏ, ਉਸ ਵੇਲੇ ਮੈਂ ਤੁਹਾਨੂੰ ਟਰਮੋਇਲ ਵਿੱਚ ਸਾਨੂੰ ਇੰਨੀ ਬੁਰੀ ਹਾਲਤ ਹੋ ਗਈ ਕਿ ਸਾਨੂੰ ਆਪਣੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਦੀ ਵੀ ਬੜੀ ਮੁਸ਼ਕਲ ਆ ਰਹੀ ਸੀ। ਲੇਕਿਨ ਮੈਂ ਤੁਹਾਨੂੰ ਕਿਹਾ ਕਿ ਇੱਥੇ ਦਾ ਜਿਹੜਾ ਸਰਦਾਰ ਹੈ, ਜਿਹੜੀ ਮੈਨੇਜਮੈਂਟ ਕਮੇਟੀ ਹੈ, ਲੋਕ ਬੜਾ ਸਹਿਯੋਗ ਕਰਦੇ ਹਨ। ਅਕਾਲ ਪੁਰਖ ਦੀ ਬੜੀ ਬਖਸ਼ਿਸ਼ ਹੈ, ਜਿਹੜੇ ਵੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਪਣੇ ਜਿਹੜਾ ਨਿੱਜੀ ਵਸੀਲੇ ਹਨ, ਉਹਨਾਂ ਤੋਂ ਹੀ, ਗੋਲਕ ਤੋਂ ਹੀ, ਗੁਰੂ ਕੀ ਗੋਲਕ ਹੈ, ਸੰਗਤ ਸਹਿਯੋਗ ਦਿੰਦੀ ਹੈ। ਸੋ ਅਸੀਂ ਉਸ ਤੋਂ ਹੀ, ਗੋਲਕ ਤੋਂ ਹੀ ਲੈ ਕੇ ਅਸੀਂ ਜਿੰਨੇ ਵੀ ਪ੍ਰਬੰਧ ਹਨ ਜਾਂ ਇਨਫਰਾਸਟ੍ਰਕਚਰ ਹੈ, ਮੈਡੀਕਲ ਏਡ ਹੈ, ਐਜੂਕੇਸ਼ਨ ਏਡ ਹੈ, ਜਾਂ ਸਾਡੀਆਂ ਜਿਹੜੀਆਂ ਬੱਚੀਆਂ ਹਨ, ਤੁਸੀਂ ਦੇਖੋ ਜਦੋਂ ਦੀ ਸਾਡੀਆਂ ਕਮੇਟੀਆਂ ਆਈ ਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਬੇੜਾ ਚੁੱਕਿਆ ਹੈ। ਅਸੀਂ ਖਾਲੀ ਗੁਰੂ ਘਰ ਦੇ ਗੋਲਕ, ਖਾਲੀ ਲੰਗਰ ਤੱਕ ਅਸੀਂ ਸੀਮਤ ਨਹੀਂ ਰਹੇ ਹਾਂ। ਅਸੀਂ, ਤੁਸੀਂ ਦੇਖੋ, ਬਾਹਰ ਇੱਕ ਗੋਲਕ ਲੱਗੀ ਹੈ, ਮੈਡੀਕਲ ਐਂਡ ਹੈਲਥ ਐਜੂਕੇਸ਼ਨ।
ਚੰਗੀ ਗੱਲ ਹੈ ਬਿਲਕੁਲ।
ਮੈਡੀਕਲ ਐਂਡ ਐਜੂਕੇਸ਼ਨ ਵਾਸਤੇ ਅਸੀਂ ਹਰ ਗੁਰਦੁਆਰੇ 'ਚ ਆਪਣੀ ਗੋਲਕ ਲਾਈ ਹੈ ਬਾਹਰ, ਗੁਰੂ ਘਰ ਤੋਂ ਥੋੜਾ ਬਾਹਰ, ਜਿੱਥੇ ਅਸੀਂ ਬਾਹਰ ਨਿਕਲਦੇ ਹਾਂ, ਜਿਸ ਵਿੱਚ ਸਾਡੇ ਬੱਚਿਆਂ ਨੂੰ ਅਸੀਂ ਫੀਸਾਂ ਪ੍ਰਦਾਨ ਕਰਦੇ ਹਾਂ, ਜਿਹੜੀ ਬੱਚੀਆਂ ਹਨ। ਔਰ ਇੱਥੇ ਜਿਹੜੇ ਯੂਨੀਵਰਸਿਟੀ ਹਨ, ਉੱਥੇ ਸਾਡੀ ਬੱਚੀ ਬੱਚੀਆਂ, ਕਿਉਂਕਿ ਇਸ ਸਾਈਡ ਜਿੱਥੇ ਗੁਰਦੁਆਰਾ ਸਥਿਤ ਹੈ, ਇੱਥੇ ਨਾਲ ਹੀ ਡਲ ਲੇਕ ਦੇ ਕੰਢੇ ਤੇ ਯੂਨੀਵਰਸਿਟੀ ਹੈ, ਜਿਹੜੀ ਬੱਚੀਆਂ ਸਾਡੀ ਪੜ੍ਹਦੀਆਂ ਹਨ, ਲੇਕਿਨ ਸਿੱਖ ਵਸੂ ਹੋਣ ਦੇ ਨਾ ਕਾਰਨ ਉਹਨਾਂ ਨੂੰ ਰਿਹਾਇਸ਼ ਨਹੀਂ ਹੈ। ਸੋ ਉਹਨਾਂ ਬੱਚਿਆਂ ਨੂੰ ਅਸੀਂ ਗੁਰਦੁਆਰੇ ਜਿੰਨੇ ਉਹ 2-3 ਸਾਲ ਰਹਿੰਦੀਆਂ, ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਉਸ ਤੋਂ ਇਲਾਵਾ ਮੈਡੀਕਲ ਖੇਤਰ ਵਿੱਚ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਲੋੜਵੰਦ ਹਨ, ਜਿਹੜੇ ਪੂਅਰ ਹਨ, ਜਿਹਦੀ ਲੋੜ ਹੈ, ਔਰ ਸਾਡੀਆਂ ਕੁਝ ਸੁਸਾਇਟੀਆਂ ਵੀ ਇੱਥੇ ਹਨ ਜਿਹੜਾ ਬੜਾ ਅੱਛਾ ਕੰਮ ਕਰ ਰਹੀਆਂ ਹਨ, ਐਨਜੀਓਜ਼ ਹਨ ਜਿਹੜੀ ਛੋਟੀ ਛੋਟੀਆਂ ਹਨ, ਜਿਹੜੀਆਂ ਸੁਸਾਇਟੀਆਂ ਸਹਿਯੋਗ ਦਿੰਦੀਆਂ।
ਮਤਲਬ ਸਹਿਯੋਗ ਦਿੰਦੀਆਂ ਨੇ,
ਸੰਗਤ ਬੜੀ ਜਾਗਰੂਕ ਹੈ ਹਮੇਸ਼ਾ ਔਰ ਸਾਡਾ ਬੜਾ ਬਖਸ਼ਿਸ਼ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਉੱਤੇ ਰਹੀ ਹੈ।
ਅੱਛਾ, ਮੇਰਾ ਲਾਸਟ ਸਵਾਲ ਹੈ ਕਿਉਂਕਿ ਸਮਾਂ ਬੜਾ ਘੱਟ ਆ, ਆਪਾਂ ਜਾਂਦੇ ਜਾਂਦੇ ਜੇਕਰ ਥੋੜ੍ਹੀ ਜਿਹੀ ਗੱਲ ਕਰੀਏ, ਕਿਉਂਕਿ 5-4 ਮਿੰਟ ਦਾ ਹੀ ਮੈਨੂੰ ਲੱਗਦਾ ਸਮਾਂ ਬਚਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਗੱਲ ਕੀਤੀ ਹੈ, ਸਮਾਗਮ ਇੱਥੇ ਕਿਹੜੇ ਕਿਹੜੇ ਮਨਾਏ ਜਾਂਦੇ ਨੇ? ਕਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਪੁਰਬ ਜਾਂ ਉਹੀ ਮਨਾਇਆ ਜਾਂਦਾ ਜਾਂ ਫਿਰ ਹੋਰ ਸਮਾਗਮ ਵੀ ਪ੍ਰੋਪਰ ਤਰੀਕੇ ਨਾਲ ਕੀਤੇ ਜਾਂਦੇ?
ਦੇਖੋ ਜੀ, ਜਿੰਨੇ ਗੁਰੂਆਂ ਦੇ ਸਮਾਗਮ ਹੁੰਦੇ ਹਨ, ਉਹ ਮੈਂ ਤੁਹਾਨੂੰ ਮੇਨ ਮੇਨ ਸਮਾਗਮ ਦੱਸਦਾ। ਸਰਦੀਆਂ ਤੋਂ ਮੈਂ ਗੱਲ ਕਰਦਾ, ਸਭ ਤੋਂ ਪਹਿਲੇ ਗੁਰੂ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਜਿਹੜਾ ਆਗਮਨ ਪੁਰਬ ਹੈ, ਬੜੀ ਚੜ੍ਹਦਾ ਕਲੀ ਵਾਲੀ ਗੱਲ ਹੈ। ਉਹ ਜਿਸ ਤਰ੍ਹਾਂ ਗੁਰੂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਅਸੀਂ ਮਨਾਉਂਦੇ ਹਾਂ, ਉਹ ਇੱਥੇ ਮਨਾਏ ਜਾਂਦੇ ਹਨ। ਉਸ ਤੋਂ ਬਾਅਦ ਖਾਲਸੇ ਦਾ ਸਾਜਨਾ ਦਿਵਸ ਜਿਹੜਾ ਹੈ, ਉਹ ਬੜੀ ਧੂਮਧਾਮ ਨਾਲ, ਬੜੇ ਉੱਚੇ ਪੱਧਰ ਤੇ। ਔਰ ਸਭ ਤੋਂ ਬੜਾ ਜਿਹੜਾ ਸਾਲ ਦਾ ਸਭ ਤੋਂ ਵੱਡਾ ਸਮਾਗਮ ਹੈ, ਜਿਸ ਵਿੱਚ ਸਟੇਟ ਦੀ ਛੁੱਟੀ ਹੁੰਦੀ ਹੈ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ, ਉਹ ਇੱਥੇ ਮਨਾਇਆ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਸਾਡਾ ਸ਼ਹੀਦ ਬੁੰਗਾ ਸਾਹਿਬ ਗੁਰਦੁਆਰਾ ਸਾਹਿਬ ਉੱਥੇ ਮਨਾਇਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਆਗਮਨ ਪੁਰਬ ਹੈ, ਨਵੰਬਰ ਵਿੱਚ ਜਿਹੜਾ ਆਉਂਦਾ ਹੈ, ਉਹ ਅਸੀਂ ਮਨਾਉਂਦੇ ਹਾਂ। ਨਾਲ ਹੀ ਮਾਤਾ ਭਾਗ ਭਰੀ ਦੇ ਦਿਨ ਇੱਕ ਦਿਨ ਜਿਹੜਾ ਸਤੰਬਰ ਵਿੱਚ ਅਸੀਂ ਉਹਨਾਂ ਦੇ ਨਾਂ ਤੇ ਇੱਕ ਸਮਾਗਮ ਇੱਥੇ ਕਰਦੇ ਹਾਂ ਗੁਰਦੁਆਰਾ ਛਠੀ ਪਾਤਸ਼ਾਹੀ। ਸੋ ਵੱਖ ਵੱਖ ਥਾਵਾਂ ਤੇ ਔਰ ਖਾਸ ਤੌਰ ਤੇ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜਾ ਵਿਸਾਖੀ ਦਾ ਖਾਲਸਾ ਸਾਜਨਾ ਦਿਵਸ ਦਾ ਸਮਾਗਮ, ਉਹ ਇੱਥੇ ਬੜੀ ਧੂਮਧਾਮ ਨਾਲ, ਬੜੀ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦਾ ਹੈ, ਕਿਉਂਕਿ ਸਰਦੀਆਂ ਤੋਂ ਬਾਅਦ ਬਹਾਰ ਆਉਂਦੀ ਹੈ ਔਰ ਇੰਨਾ ਰਸ਼ ਰਹਿੰਦਾ, ਉਹ ਘੱਟ ਤੋਂ ਘੱਟ ਉਹ ਸਮਾਗਮ 4-5 ਦਿਨ ਹਰ ਡਿਸਟ੍ਰਿਕਟ ਵਿੱਚ ਚੱਲਦੇ ਰਹਿੰਦੇ ਹਨ ਜੀ।
ਅੱਛਾ, ਜਿਵੇਂ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਕਿਹਾ ਕਿ ਟੂਰਿਜ਼ਮ ਦੇ ਸਥਾਨ ਨਾਲ ਜਿਹੜੀ ਹੈ ਉਹ ਸੰਗਤ ਆਉਂਦੀ ਹੈ, ਲੋਕਲ ਵੀ ਸੰਗਤ ਆਉਂਦੀ ਹੈ, ਕਿ ਵੱਖ-ਵੱਖ ਸਟੇਟਾਂ ਦੀ ਗੱਲ ਕੀਤੀ ਜਾਵੇ ਕਿ ਕਿਹੜੇ ਕਿਹੜੇ ਜਿਹੜੇ ਇੱਥੇ ਦੀ ਸੰਗਤ ਆ ਜਿਹੜੀ ਜ਼ਿਆਦਾ ਆਮਦ ਹੁੰਦੀ ਹੈ? ਕਿਉਂਕਿ ਇੱਥੇ ਜੇਕਰ ਦੱਸਿਆ ਜਾਵੇ, ਕਿਉਂਕਿ ਜੰਮੂ ਕਸ਼ਮੀਰ ਜਿਹੜਾ ਜ਼ਿਆਦਾਤਰ ਜਿਹੜਾ ਕਿਤਾਬਾਂ ਦੇ ਵਿੱਚ ਦੱਸਿਆ ਜਾਂਦਾ ਕਿ ਇਹ ਮੁਸਲਿਮ ਕੰਟਰੀ ਹੈ ਜਾਂ ਫਿਰ ਦੂਜੀ ਕੰਟਰੀ ਦੱਸਿਆ ਜਾਂਦਾ, ਕਿ ਉਸਦਾ ਵੀ ਫਰਕ ਦੇਖਣ ਨੂੰ ਮਿਲਦਾ?
ਦੇਖੋ ਜੀ, ਇਹ ਗੱਲ ਨਹੀਂ ਹੈ, ਮੁਸਲਿਮ ਕੰਟਰੀ ਨਹੀਂ ਹੈ।
ਹਾਂ
ਹਾਂ, ਵਸੂ ਸਾਡੇ ਮੁਸਲਮਾਨਾਂ ਦੀ ਜ਼ਿਆਦਾ ਹੈ।
ਹਾਂ
ਕੋਈ ਸਮਾਂ ਪਹਿਲਾਂ ਸੀ ਹਿੰਦੂਆਂ ਦੀ ਵਸੂ ਜ਼ਿਆਦਾ ਸੀ, ਜਦੋਂ ਉਹਨਾਂ ਨੇ ਕਨਵਰਜਨ ਕਰਵਾਇਆ ਸੀ, ਮਹਾਰਾਜਾ ਸਿੱਖਾਂ ਦਾ ਰਾਜ ਕਸ਼ਮੀਰ ਵਿੱਚ ਰਿਹਾ, ਹਰੀ ਸਿੰਘ ਨਲਵਾ ਜੀ, ਮਹਾਰਾਜਾ ਰਣਜੀਤ ਸਿੰਘ ਦੇ ਗਵਰਨਰ ਰਹੇ ਹਨ, ਇੱਥੇ ਰਹੇ ਹਨ।
ਹਾਂ ਬਿਲਕੁਲ।
ਸੋ ਐਸੀ ਗੱਲ ਨਹੀਂ ਹੈ ਕਿ ਸਾਨੂੰ ਆਪਣੇ ਧਾਰਮਿਕ ਗਤੀਵਿਧੀਆਂ ਤੋਂ ਕਦੀ ਪ੍ਰੋਬਲਮ ਆਈ ਹੈ ਕਿ ਐਸੀ ਵੈਸੀ ਗੱਲ।
ਅੱਛਾ, ਇੱਦਾਂ ਨਹੀਂ।
ਸਾਡਾ ਪੂਰਾ ਸਹਿਯੋਗ ਇੱਥੇ ਦੀ ਕਮਿਊਨਿਟੀ ਨੇ ਦਿੱਤਾ ਹੈ, ਗਵਰਨਮੈਂਟ ਨੇ ਦਿੱਤਾ ਹੈ, ਐਸੀ ਗੱਲ ਨਹੀਂ ਉਸ ਵਿੱਚ ਨਹੀਂ। ਹਾਂ, ਕੁਝ ਪਰੇਸ਼ਾਨੀਆਂ ਸਾਨੂੰ ਰਹੀਆਂ ਹਨ, ਉਹ ਸਰਕਾਰ ਨਾਲ ਸਾਨੂੰ ਗਿਲਾ ਹੈ, ਉਸ ਬਾਰੇ ਮੈਂ ਤੁਹਾਨੂੰ ਵਿਸਤਾਰ ਨਾਲ ਦੱਸਾਂਗਾ, ਕਿਉਂਕਿ ਅੱਜ ਧਾਰਮਿਕ ਕੰਮ ਗੱਲ ਚੱਲ ਰਹੀ ਹੈ, ਧਾਰਮਿਕ ਤੇ ਤੁਸੀਂ ਇੱਕ ਡਾਕੂਮੈਂਟਰੀ ਬਣ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਉਹ ਇੱਕ ਅਲੱਗ ਵਿਸ਼ਾ ਹੈ ਕਿ ਸਾਨੂੰ ਕਿੰਨੀਆਂ ਕਿੰਨੀਆਂ ਕਸ਼ਮੀਰ ਦੇ ਸਿੱਖਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਇੱਥੇ ਝੇਲਣੀਆਂ ਪਈਆਂ, ਜਿਹੜੀ ਕਿ ਪੂਰੇ ਵਰਲਡ ਨੂੰ ਨਹੀਂ ਪਤਾ, ਜਿਹੜੇ ਅਜੇ ਵੀ ਉਸ ਚੀਜ਼ ਨੂੰ ਅਣਦੇਖਾ ਕੀਤਾ ਜਾ ਰਿਹਾ ਹੈ। ਇੱਕ ਪ੍ਰਮੁੱਖ ਸਿੱਖ ਜਿਹੜਾ ਕਿ ਉਹ ਆਪਣੀ ਸਿੱਖੀ ਤੇ ਪੂਰਾ ਪਹਿਰਾ ਦੇ ਰਿਹਾ ਉਹਨੇ।
ਚਲੋ, ਉਹ ਆਪਾਂ ਐਪੀਸੋਡ ਦਾ ਅਲੱਗ ਕਰਾਂਗੇ, ਇਹਦੇ ਉੱਪਰ ਵੀ ਕਰਾਂਗੇ।
ਹਾਂ
ਮੈਨੂੰ ਲੱਗਦਾ ਹੁਣ ਜਾਂਦੇ ਜਾਂਦੇ ਵਾਰੀ ਕੋਈ ਖਾਸ ਤੌਰ ਤੇ ਧਾਰਮਿਕ ਇਸ਼ੂ ਨੂੰ ਲੈ ਕੇ, ਕਿਉਂਕਿ ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਹੇ ਹੋ, ਤੁਹਾਡੇ ਨਾਲ ਪੂਰੀ ਟੀਮ ਲੱਗੀ ਹੋਈ ਹੈ, ਕਿਉਂਕਿ ਇੱਕ ਗੁਰਦੁਆਰਾ ਸਾਹਿਬ ਦੀ ਪੂਰੀ ਸੰਸਥਾ ਜਿਹੜੀ ਹੈ ਚਲਾ ਰਹੀ ਹੈ, ਪੂਰੇ ਜਿਹੜੀ ਤੁਸੀਂ ਕਿਹਾ ਹੈ ਨੋਮੀਨੇਟ ਜਿਹੜੇ ਨੇ ਮੈਂਬਰ ਚੁਣ ਕੇ ਆਏ ਨੇ, ਕਿਉਂਕਿ ਕੀ ਕਹਿਣਾ ਚਾਹੁੰਦਾ ਸੰਗਤ ਨੂੰ ਚੜ੍ਹਦੀ ਕਲਾ ਟਾਈਮ ਟੀਵੀ ਦੇ ਮਾਧਿਅਮ ਰਾਹੀਂ, ਕਿਉਂਕਿ ਦੇਸ਼ਾਂ ਵਿਦੇਸ਼ਾਂ ਦੀ ਵੀ ਸੰਗਤ ਬੈਠੀ ਹੈ, ਪੂਰੇ ਆਲ ਵਰਲਡ ਦੇ ਵਿੱਚ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਸੰਗਤ ਜੁੜੀ ਹੋਈ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਸੰਗਤ ਨੂੰ ਇਹੋ ਮੈਸੇਜ ਦੇਣਾ ਚਾਹਾਂਗਾ, ਤੁਸੀਂ ਇੱਕ ਵਾਰੀ ਕਸ਼ਮੀਰ ਜ਼ਰੂਰ ਆਓ। ਤੁਸੀਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਸਵਾਲ ਕੀਤਾ ਕਿ ਇੱਥੇ ਕਿਹੜੀ ਕਿਹੜੀ ਸਭ ਤੋਂ ਜ਼ਿਆਦਾ ਜਿਹੜੇ ਇੱਥੇ ਇਹ ਹਨ ਸਾਡੇ ਪੰਜਾਬ ਦੇ ਗੁਰਸਿੱਖ ਜਿਹੜੇ ਹਰ ਸਾਲ ਆਉਂਦੇ ਹਨ, ਜੰਮੂ ਤੋਂ ਸਾਡੇ ਬੜੇ ਯਾਤਰੀ ਆਉਂਦੇ, ਪੂਰੇ ਇੰਡੀਆ ਤੋਂ ਯਾਤਰੀ ਆਉਂਦੇ। ਇਹ ਨਹੀਂ ਕਿ ਖਾਲੀ ਸਿੱਖ ਯਾਤਰੀ ਆਉਂਦੇ ਹਨ, ਇਵਨ ਕਿ ਜਿਹੜੇ ਹਿੰਦੂ ਹਨ ਉਹ ਵੀ ਇੱਥੇ ਬਹੁਤ ਜ਼ਿਆਦਾ ਨੇ। ਤੁਸੀਂ ਦੇਖੋ ਅੰਦਰ ਸਰਾਵਾਂ ਬਣੀਆਂ ਹੋਈਆਂ, ਲੰਗਰ ਹਾਲ ਹੈ, ਬਹੁਤ ਅੱਛੀ ਸਰਾਵਾਂ, ਅੱਛੀ ਅਕੋਮੋਡੇਸ਼ਨ ਅਸੀਂ ਇੱਥੇ ਪ੍ਰੋਵਾਈਡ ਕਰਦੇ ਹਾਂ। ਲੰਗਰ 24 ਘੰਟੇ ਚੱਲਦਾ ਹੈ। ਸੋ ਜਿੰਨਾ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਹੈ ਕਿ ਅਸੀਂ ਸੰਗਤ ਦੀ ਸੇਵਾ ਬਿਨਾਂ ਮਜ਼ਹਬੋ ਮਿਲਤ ਅਸੀਂ ਉਹਨਾਂ ਦੀ ਸੇਵਾ ਕਰਦੇ ਹਾਂ, ਕਿ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਖਾਇਆ ਹੈ, ਦੱਸਿਆ, ਜਿਹੜੇ ਉਹਨਾਂ ਨੇ ਉਪਦੇਸ਼ ਗੁਰੂ ਸਾਹਿਬਾਨ ਨੇ ਦਿੱਤੇ, ਅਸੀਂ ਉਸ ਤੇ ਹਮੇਸ਼ਾ ਪਹਿਰਾ ਦਿੰਦੇ ਹਾਂ।
ਚੰਗੀ ਗੱਲ।
ਤੇ ਮੈਂ ਚੜ੍ਹਦਾ ਕਲਾ ਟਾਈਮ ਟੀਵੀ ਦੇ ਤੇ ਇਹ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਜ਼ਰੂਰ ਇੱਥੇ ਕਸ਼ਮੀਰ ਆਓ, ਸਾਨੂੰ ਸੇਵਾ ਦਾ ਮੌਕਾ ਦਿਓ ਅਤੇ ਆਪਣੇ ਗੁਰੂ ਧਾਮਾਂ ਤੇ ਜ਼ਰੂਰ ਦਰਸ਼ਨ ਕਰੋ। ਜਿਹੜਾ ਲੇਹ ਲਦਾਖ ਤੋਂ ਲੈ ਕੇ ਕਸ਼ਮੀਰ ਦੇ ਬਾਰਡਰ ਤੱਕ ਗੁਰੂ ਧਾਮ ਸਾਡੇ ਇੱਕ ਇੱਕ ਕੋਨੇ ਤੋਂ ਦੂਜੇ ਕੋਨੇ ਤੇ ਇੰਨੇ ਸੁੰਦਰ ਗੁਰਦੁਆਰੇ, ਜ਼ਰੂਰ ਤੁਸੀਂ ਜਿੱਥੇ ਤੁਸੀਂ ਵੱਖ-ਵੱਖ ਥਾਵਾਂ ਤੇ ਇਹਨਾਂ ਚਰਨ ਛੋਹ ਸਥਾਨ ਗੁਰੂ ਨਾਨਕ ਦੇਵ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਇਹਨਾਂ ਸਥਾਨਾਂ ਤੇ ਵੀ ਤੁਸੀਂ ਜ਼ਰੂਰ ਦਰਸ਼ਨ ਕਰੋ। ਸੋ ਮੈਂ ਇੱਕ ਵਾਰੀ ਤੁਹਾਡਾ ਵੀਰ ਜੀ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੱਥੇ ਪਹੁੰਚੇ ਹੋ।
ਤੁਹਾਡਾ ਵੀ ਮੁਹੱਬਤ ਹੈ।
ਇੰਨੀ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇਹ ਸਨ ਖਾਸ ਤੌਰ ਤੇ ਸਰਦਾਰ ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਇਸ ਧਾਰਮਿਕ ਪਵਿੱਤਰ ਸਥਾਨ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ। ਸੋ ਤੁਸੀਂ ਵੀ ਜਿਹੜਾ ਲਗਾਤਾਰ ਗੁਰੂ ਘਰ ਦੇ ਦਰਸ਼ਨ ਨੇ ਉਹ ਘਰ ਬੈਠੀਆਂ ਸੰਗਤਾਂ ਨੇ ਕੀਤੀਆਂ। ਉਮੀਦ ਕਰਦੇ ਹਾਂ ਕਿ ਅਗਲੇ ਵਾਰ ਕਿਸੇ ਹੋਰ ਧਾਰਮਿਕ ਜਗ੍ਹਾ ਤੇ ਜਾ ਕੇ ਤੁਹਾਨੂੰ ਫਿਰ ਮੁੜ ਦੁਬਾਰਾ ਜਿਹੜਾ ਦਰਸ਼ਨ ਕਰਾਵਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ media network app.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.